ਲੋ ਮੇਰੇ ਮਿੱਤਰੋ, ਅੱਜ ਦਿਨ ਸਾਫ਼ ਹੈ, ਅੱਜ ਧੁੱਪ ਵੀ ਨਿਕਲੀ ਖੜੀ ਹੈ। ਅੱਜ ਆਪਾਂ ਉਡਾਉਣੇ ਆ ਬੱਚੇ। ਪਹਿਲਾਂ ਤਾਂ ਆਹ ਛੱਡਦੇ ਟੂਸੇ ਟੋਰੀ ਵਾਲਾ, ਇਹ ਬਹਿ ਜੂਗਾ ਛਤਰੀ ਤੇ ਜਾ ਕੇ। ਹੁਣ ਅਗਲਾ ਛੱਡਦੇ ਆ। ਇੱਕ ਆਹ ਹੈ ਮੇਰੇ ਵੀਰੋ ਟੂਸਾ ਟੋਰੀ ਘੰਡ ਵਾਲਾ, ਇਹਨੂੰ ਵੀ ਛੱਡਦੇ ਆ। ਇਹ ਬਹਿ ਜੂਗਾ ਛਤਰੀ ਤੇ। ਉੱਡ ਹੀ ਗਿਆ, ਉੱਡ ਹੀ ਗਿਆ ਮੇਰੇ ਵੀਰੋ। ਆ ਮਗਰ ਹੀ ਇਹ ਉੱਡ ਗਿਆ। ਚਲੋ ਦੂਜੇ ਕੱਢ। ਲਓ ਮਿੱਤਰੋ, ਹਰੀ ਗੁਲਾਬੀ ਬਗਲਾ ਲਾਲ ਚੀਨਾ ਬੱਚਾ ਵੀ ਕੱਢ ਦਈਏ। ਇਹ ਉੱਡੂਗਾ, ਉੱਡ ਗਿਆ ਵੀ ਮੇਰੇ ਵੀਰੋ। ਕਿੱਧਰ ਗਿਆ ਉਹ? ਦੂਜੇ ਤਾਂ ਉਹ ਚੜ੍ਹ ਗਏ ਉੱਚੇ। ਆ ਵੀ ਆ ਗਿਆ, ਇਹ ਵੀ ਉੱਡ ਗਿਆ ਮੇਰੇ ਵੀਰੋ। ਲਓ ਵੀਰੋ, ਇੱਕ ਆ ਮੇਰੇ ਮਿੱਤਰੋ ਗੁਲਾਬੀ ਫੁੰਝੇ ਵਾਲਾ, ਇਹਨੂੰ ਵੀ ਛੱਡ ਦਿੰਦੇ ਆ। ਇਹ ਮੇਰਾ ਛਤਰੀ ਤੇ ਬੈਠੂਗਾ। ਉਹ ਬਹਿ ਗਿਆ ਛਤਰੀ ਤੇ। ਦੂਜੇ ਤੇ ਨਾ ਉੱਡ ਗਏ। ਇੱਕ ਆ ਹੁੰਦਾ, ਦੋ ਹੁੰਦੇ। ਹੈ ਮੇਰੇ ਵੀਰੇ, ਬਿਮਾਰ ਆ ਬੱਚਾ ਤੇ ਛਤਰੀ ਤੇ ਬਹਿ ਜੂਗਾ। ਇਹਦਾ ਛਤਰੀ ਤੇ ਬਹਿ ਜੂਗਾ ਜਾ ਕੇ। ਉਹ ਬਹਿ ਗਿਆ। ਇੱਕ ਆ ਹੈ ਵੀਰ ਕਾਲਾ ਚੀਨਾ, ਇਹਨੂੰ ਵੀ ਛੱਡਦੇ ਆ। ਇਹ ਤਾਂ ਸਿੱਧਾ ਹੀ ਨਿਕਲ ਗਿਆ ਕਿ ਬੈਠੂਗਾ ਛਤਰੀ ਤੇ। ਨਹੀਂ, ਉੱਡ ਗਿਆ, ਉੱਡ ਗਿਆ ਤਾਂ। ਆ ਆਉਂਦਾ ਦੂਜੇ ਤੇ ਨਾ ਫਿਰਦੇ ਆ ਆਉਂਦੇ। ਆ ਵੀ ਉਹਨਾਂ ਨਾਲ ਹੀ ਰਲ ਜੂਗਾ। ਉਹ ਵੀ ਉਡਾਉਣੇ ਮੇਰੇ ਦਸ ਕੁ ਮਿੰਟ ਤੱਕ, ਉਹ ਵੀ ਉਡਾ ਦੇਣੇ ਜਿਹੜੇ ਬੈਠੇ ਆ। ਇੱਕ ਵਾਰੀ ਕੰਮ ਧੰਦੇ ਨਿਬੇੜ ਦਈਏ, ਬਾਅਦ ਚੋਂ ਕਰਦੇ ਆ ਕੰਟੀਨਿਊ। ਮਿੱਤਰੋ, ਆਪਣਾ ਇੱਕ ਬੱਚਾ ਤਾਂ ਬਹਿ ਗਿਆ ਟੂਸੇ ਟੋਰੀ ਵਾਲਾ ਤੇ ਚਾਰ ਬੱਚੇ ਰਹਿ ਗਏ। ਇਹ ਤਾਂ ਹੁੰਦਾ ਕਾਲਾ ਚੀਨਾ ਆ, ਫੂੰਜੇ ਵਾਲਾ ਆ ਗਿਆ, ਇੱਕ ਆ ਜਾਂਦਾ ਬਗਲਾਂ ਵਾਲਾ, ਘੰਡ ਕਾਂਤ ਵਾਲਾ ਉਹ ਪਾਸੇ ਫਿਰਦਾ। ਇੱਕ ਬਹਿ ਗਿਆ, ਛਤਰੀ ਆਪਾਂ ਲਾਤੀ ਉੱਚੀ ਕਰਕੇ, ਤੇ ਇੱਕ ਉਹ ਫਿਰਦਾ ਘੰਡ ਕਾਂਤ ਵਾਲਾ। ਆ ਵੀ ਬਹਿ ਜਾਣਗੇ ਬਸ ਹੁਣ। ਬੱਚੇ ਆ ਢਿੱਲੇ ਆਪਣੇ ਥੋੜ੍ਹੇ ਨਾ, ਤਾਂ ਕਰਕੇ ਉੱਡਦੇ ਨਹੀਂ ਗੇ ਸਹੀ। ਚੱਲ ਪੈਣਗੇ ਕੋਈ ਨਾ ਹੌਲੀ ਹੌਲੀ। ਸਾਰੇ ਬੈਠ ਗਏ, ਸਿਰਫ ਇੱਕ ਕਬੂਤਰ ਰਹਿ ਗਿਆ ਆਪਣਾ ਬਗਲਾਂ ਵਾਲਾ, ਉਹ ਵੀ ਇੱਥੇ ਫਿਰਦਾ ਹੋਣਾ। ਕਿੱਧਰ ਗਿਆ ਬਗਲਾਂ ਵਾਲਾ ਬੱਚਾ? ਅੱਛਾ। ਲਓ ਵੀ ਮੇਰੇ ਮਿੱਤਰ, ਆਪਣੇ ਕਬੂਤਰ ਬੈਠ ਗਏ ਸਾਰੇ ਤੇ ਆ ਇੱਕ ਰਹਿ ਗਿਆ ਬਗਲਾਂ ਵਾਲਾ, ਉਹ ਵੀ ਇੱਥੇ ਹੀ ਫਿਰਦਾ, ਦਿਖਾਉਣੇ ਤੁਹਾਨੂੰ ਉਹ ਵੀ। ਕਿੱਧਰ ਗਿਆ? ਆ ਆਉਂਦਾ। ਆ ਇੱਕ ਰਹਿ ਗਿਆ ਮੇਰੇ ਵੀਰੋ।
ਹਰੀ ਗੁਲਾਬੀ ਬਗਲ ਵਾਲਾ, ਇਹ ਵੀ ਬੈਠ ਜੂਗਾ। ਲੋ ਮਿੱਤਰੋ, ਬਹਿ ਗਏ ਆਪਣੇ ਸਾਰੇ ਬੱਚੇ ਤੇ ਅੰਦਰ ਕਰਤੇ। ਆ ਬੈਠੇ ਤਿੰਨੇ ਚਾਰੇ, ਇੱਕ ਤਾਂ ਬਹਿ ਗਿਆ। ਚਲੋ ਇਹਨਾਂ ਨੂੰ ਦਾਣਾ ਪਾਣੀ ਪਾ ਦਿੰਨੇ ਹੁਣ ਆਪਾਂ, ਤੇ ਪਾਣੀ ਪੂਣੀ ਪਾਉਣੇ, ਦਾਣਾ ਪਾਣੀ ਉਧਰ ਵੀ ਪਾਉਣੇ, ਦੂਜੇ ਲੱਕੜ ਵਾਲੇ ਚ ਵੀ। ਚਲੋ ਮਿੱਤਰੋ, ਟਰੇ ਚੱਕ ਲਈਏ। ਲੋ ਮਿੱਤਰੋ, ਭਰ ਲਿਆਂਦੀ ਟਰੇ, ਧਰਤੀ ਇਹਨਾਂ ਨੂੰ। ਆਜੋ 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 ਆਜੋ, ਖਾ ਲੈਣਗੇ ਮੇਰੇ ਵੀਰੋ। ਆਇਓ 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 ਆਇਓ। ਚਲੋ ਮਿੱਤਰ, ਦੂਜੇ ਖੁੱਡੇ 'ਚ ਪਾ ਕੇ ਉੱਧਰ ਚੱਲ ਕੇ ਆਜੋ। ਲੋ ਮਿੱਤਰੋ, ਇੱਧਰ ਵੀ ਪਾ ਦਈਏ ਆਪਾਂ, ਇਹਨਾਂ 'ਚ ਹੋਰ ਪਾ ਹੀ ਦਿੰਦੇ ਹਾਂ, ਕਰ ਦਿੰਦੇ ਆ ਐਡ ਆਪਾਂ। ਲਓ ਮਿੱਤਰੋ, ਇਹਨਾਂ ਨੂੰ ਪਾ ਦਈਏ, ਖਾ ਲੈਣਗੇ। ਮਿੱਤਰੋ, ਥੱਲੇ ਵੀ ਪਾ ਦਈਏ, ਥੱਲੇ ਜੋੜੀਆਂ ਨੂੰ। ਇਹਨਾਂ ਤਾਂ ਚੱਲ ਪਈ ਐ, ਹੋਰ ਪਾ ਦਿੰਦੇ। ਇਹਨੂੰ ਪਾਣੀ ਪਾ ਦਈਏ ਮੇਰੇ ਵੀਰੋ ਤੱਤਾ ਲਿਆ ਕੇ, ਐਵੇਂ ਨਾ ਠੰਡਾ ਪਾਣੀ ਨਾ ਐਵੇਂ ਢਿੱਲੇ ਨਾ ਹੋਣ ਕਬੂਤਰ ਆਪਣੇ। ਚਲੋ ਇਹ ਖਾਣ ਦੇ ਦਾਣੇ, ਆਪਾਂ ਇਹਨਾਂ ਨੂੰ ਪਾਣੀ ਪੂਣੀ ਪਾ ਦਈਏ। ਚਲੋ ਮਿੱਤਰ, ਪਾਣੀ ਪਾਉਣੇ ਆ। ਇੱਕ ਨੂੰ ਕੁੰਡਾ ਸਾਫ਼ ਕਰ ਦਾਂਗੇ। ਨਿਗਾਹ ਮਾਰ ਲਾ ਆਪਣੇ ਕਬੂਤਰਾਂ ਦੇ। ਚਲੋ ਮੇਰੇ ਵੀਰੋ, ਪਰਲੇ ਖੁੱਡੇ 'ਚ ਪਾਉਣੇ ਚੱਲ ਕੇ।